ਫਿਰ ਸਿੱਧਾਂ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਉਸ ਸੱਚੇ ਪਾਤਸ਼ਾਹ ਅਕਾਲ ਪੁਰਖ ਨੂੰ ਕਿਸੇ ਹੋਰ ਨੇ ਆਪਣੀ ਜਗ੍ਹਾ ਤੇ ਜਾਨਸ਼ੀਨ ਸਥਾਪਨ ਕੀਤਾ ਹੋਵੇਗਾ ਜਾਂ ਕਿਸੇ ਨੇ ਉਸ ਨੂੰ ਪੈਦਾ ਕੀਤਾ ਹੋਵੇਗਾ? ਤਾਂ ਹਜ਼ੂਰ ਇਸ ਦਾ ਉੱਤਰ ਪੰਜਵੀਂ ਪੌੜੀ ਵਿੱਚ ਦੇ ਰਹੇ ਆ। ਥਾਪਿਆ ਨ ਜਾਏ ਕੀਤਾ ਨ ਹੋਏ। ਐ ਸਿੱਧ ਲੋਕੋ, ਉਹ ਪ੍ਰਭੂ ਕਿਸੇ ਪਾਸੋਂ ਕਿਸੇ ਦੀ ਜਗ੍ਹਾ ਜਾਨਸ਼ੀਨ ਨਹੀਂ ਕੀਤਾ ਜਾ ਸਕਦਾ। ਜਿਵੇਂ ਕੋਈ ਪਾਤਸ਼ਾਹ ਆਪਣੀ ਜਗ੍ਹਾ ਕਿਸੇ ਹੋਰ ਪਾਤਸ਼ਾਹ ਨੂੰ ਬਿਠਾ ਦਿੰਦਾ ਅਤੇ ਨਾ ਹੀ ਉਹ ਪ੍ਰਭੂ ਕਿਸੇ ਦਾ ਪੈਦਾ ਕੀਤਾ ਹੋਇਆ ਪੈਦਾ ਹੀ ਹੁੰਦਾ, ਜਿਵੇਂ ਕੋਈ ਪਿਤਾ ਆਪਣੇ ਪੁੱਤਰ ਨੂੰ ਪੈਦਾ ਕਰਦਾ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਫਿਰ ਉਹ ਪ੍ਰਭੂ ਬਣਿਆ ਕਿਵੇਂ ਹੈ? ਤਾਂ ਹਜ਼ੂਰ ਫਰਮਾਉਂਦੇ ਆ, ਆਪੇ ਆਪ ਨਿਰੰਜਨ ਸੋਏ। ਐ ਸਿੱਧ ਲੋਕੋ, ਨਿਰੰਜਨ ਸ਼ੁੱਧ ਸਰੂਪ ਪ੍ਰਭੂ ਆਪਣੇ ਆਪ ਤੋਂ ਹੀ ਪੈਦਾ ਹੋਇਆ ਹੈ। ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਸ ਜੀਵ ਨੇ ਉਸ ਪ੍ਰਭੂ ਨੂੰ ਸੇਵਨਾ ਕੀਤਾ ਹੈ, ਸੇਵਿਆ ਹੈ, ਉਸ ਨੇ ਹੀ ਉਸ ਅਕਾਲ ਪੁਰਖ ਤੋਂ ਮਾਣ ਸਤਿਕਾਰ ਪ੍ਰਾਪਤ ਕੀਤਾ ਹੈ। ਨਾਨਕ ਗਾਵੀਐ ਗੁਣੀ ਨਿਧਾਨ। ਸਤਿਗੁਰੂ ਜੀ ਫਰਮਾਉਂਦੇ ਹਨ, ਐ ਸਿੱਧ ਲੋਕੋ, ਉਸ ਗੁਣਾਂ ਦੇ ਖਜ਼ਾਨੇ ਅਕਾਲ ਪੁਰਖ ਨੂੰ ਹਮੇਸ਼ਾ ਗਾਉਂਦੇ ਰਹੀਏ। ਜਥਾ ਹਰ ਦਿਨ ਰੈਣ ਕੀਰਤਨ ਗਾਈਐ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਸਤਿਗੁਰੂ ਜੀ, ਉਸ ਪ੍ਰਭੂ ਦੇ ਜਸ ਨੂੰ ਗਾਉਂਦੇ ਤੇ ਸੁਣਦੇ ਤਾਂ ਬਹੁਤ ਹਨ, ਪਰ ਸਾਰੇ ਦੁਖੀ ਵੇਖੇ ਜਾਂਦੇ। ਤਾਂ ਹਜ਼ੂਰ ਫਰਮਾਉਂਦੇ ਆ, ਗਾਵੀਐ ਸੁਣੀਐ ਮਨ ਰਖੀਐ ਭਾਉ। ਐ ਸਿੱਧ ਲੋਕੋ, ਜਦੋਂ ਵੀ ਪਰਮੇਸ਼ਰ ਦੇ ਕੀਰਤਨ ਨੂੰ ਗਾਵੀਏ ਜਾਂ ਸੁਣੀਏ ਤਾਂ ਮਨ ਵਿੱਚ ਭਾਉ ਪ੍ਰੇਮ ਰੱਖਣਾ ਚਾਹੀਦਾ। ਫਿਰ ਉਹ ਗਾਵਿਆ ਤੇ ਸੁਣਿਆ ਦੁੱਖ ਪਰ ਹਰ ਸੁਖ ਘਰ ਲੈ ਜਾਏ। ਪਾਤਸ਼ਾਹ ਕਹਿੰਦੇ, ਫਿਰ ਉਹ ਗਾਵਿਆ ਹੋਇਆ ਸੁਣਿਆ ਹੋਇਆ ਸਾਰੇ ਦੁੱਖ ਨਾਸ ਕਰਕੇ ਸੁੱਖ ਦੇ ਘਰ ਪ੍ਰਭੂ ਦੇ ਸੱਚਖੰਡ ਦਰਬਾਰ ਵਿੱਚ ਲੈ ਜਾਵੇਗਾ। ਜਿਵੇਂ ਹਮਾਊਂ ਪੰਛੀ ਦੇ ਖੰਭ ਤੀਰ ਨੂੰ ਹਮਾਊਂ ਪੰਛੀ ਦੇ ਦੇਸ਼ ਵਿੱਚ ਲੈ ਜਾਂਦੇ ਹਨ। ਸਿੱਧਾਂ ਨੇ ਪ੍ਰਸ਼ਨ ਕੀਤਾ, ਪ੍ਰਭੂ ਪ੍ਰਾਪਤੀ ਦੇ ਕਿਹੜੇ ਸਾਧਨ ਹਨ? ਤਾਂ ਹਜ਼ੂਰ ਫਰਮਾਉਂਦੇ ਆ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਐ ਸਿੱਧ ਲੋਕੋ, ਸਾਡੇ ਮਤ ਵਿੱਚ ਸਭ ਨਾਦ ਵੇਦ gurbani ਮੰਨੀ ਹੈ। ਗੁਰਮੁਖ ਗੁਰੂ ਅਕਾਲ ਪੁਰਖ ਦੇ ਮੁਖੋਂ ਉਚਾਰਨ ਕੀਤੀ ਹੋਈ ਬਾਣੀ ਹੀ ਨਾਦੰ ਦੈਵੀ ਸੰਗੀਤ ਦੀ ਧੁਨ ਹੈ ਅਤੇ ਗੁਰਬਾਣੀ ਹੀ ਸਾਡਾ ਵੇਦੰ ਦੈਵੀ ਗਿਆਨ ਹੈ, ਕਿਉਂਕਿ ਪਹਿਲੇ ਰਿਸ਼ੀਆਂ, ਮੁਨੀਆਂ, ਜੋਗੀਆਂ, ਸਿੱਧਾਂ ਨੇ ਸੰਗੀਤ ਅਤੇ ਸ਼ਾਸਤਰ ਗਿਆਨ ਨੂੰ ਪ੍ਰਭੂ ਪ੍ਰਾਪਤੀ ਦੇ ਵਸੀਲੇ ਮੰਨਿਆ ਸੀ। ਸਤਿਗੁਰੂ ਜੀ ਨੇ ਗੁਰਬਾਣੀ ਨੂੰ ਹੀ ਰਾਗ, ਕਾਵਿ ਅਤੇ ਦੈਵੀ ਗਿਆਨ ਦਾ ਭੰਡਾਰ ਬਣਾ ਕੇ ਇਸ ਗੁਰਬਾਣੀ ਨੂੰ ਹੀ ਨਾਦ ਵੇਦ ਦਾ ਰੂਪ ਦੇ ਦਿੱਤਾ। ਹਜੂਰ ਫਰਮਾਉਂਦੇ ਹਨ ਕਿ ਸਾਡਾ ਮਨ ਗੁਰਮੁਖ ਗੁਰਬਾਣੀ ਰਾਹੀਂ ਉਸ ਪ੍ਰਭੂ ਵਿੱਚ ਲਿਵਲੀਨ ਹੋ ਰਿਹਾ। ਸਿੱਧਾਂ ਨੇ ਪ੍ਰਸ਼ਨ ਕੀਤਾ, ਤੁਹਾਡਾ ਗੁਰੂ ਕਿਹੜਾ ਹੈ? ਤਾਂ ਹਜੂਰ ਫਰਮਾਉਂਦੇ ਆ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਸਾਡਾ ਗੁਰੂ ਅਕਾਲ ਪੁਰਖ ਹੈ, ਜੋ ਈਸਰ ਸ਼ਿਵਜੀ ਦਾ ਵੀ ਗੁਰੂ ਹੈ, ਗੋਰਖ ਵਿਸ਼ਨੂੰ ਦਾ ਵੀ ਗੁਰੂ ਹੈ, ਬ੍ਰਹਮਾ ਦਾ ਵੀ ਗੁਰੂ ਹੈ, ਦੇਵਤਿਆਂ ਦੀਆਂ ਸ਼ਕਤੀਆਂ ਪਾਰਬਤੀ ਅਤੇ ਮਾਈ ਮਾਂ ਮਾਇਆ ਭਾਵ ਲక్ష్ਮੀ ਈ ਨਾਮ ਸੁਰਸਤੀ ਦਾ ਵੀ ਗੁਰੂ ਹੈ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਜੇ ਤੁਹਾਡਾ ਗੁਰੂ ਅਕਾਲ ਪੁਰਖ ਹੀ ਹੈ ਤਾਂ ਉਸ ਬਾਰੇ ਸਾਨੂੰ ਦੱਸੋ, ਉਹ ਕਿਹੋ ਜਿਹਾ? ਤਾਂ ਹਜੂਰ ਫਰਮਾਉਂਦੇ, ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ। ਇੱਥੇ ਨੰਨਾ ਮੁਕਤਾ ਹੈ, ਨਾ ਪੜ੍ਹਨਾ ਹੈ, ਕਈ ਨਾ ਹੀ ਪੜ੍ਹੀ ਜਾਂਦੇ। ਐ ਸਿੱਧ ਲੋਕੋ, ਉਸ ਬਾਰੇ ਕੁਝ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਅੱਗੋਂ ਸਿੱਧ ਕਹਿਣ ਲੱਗੇ, ਇਹਦਾ ਮਤਲਬ ਇਹ ਹੈ ਕਿ ਤੁਸੀਂ ਵੀ ਉਸ ਅਕਾਲ ਪੁਰਖ ਬਾਰੇ ਕੁਝ ਨਹੀਂ ਜਾਣਦੇ। ਜੇ ਜਾਣਦੇ ਹੋਵੋ ਫਿਰ ਦੱਸਣ ਵਿੱਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਤਾਂ ਹਜੂਰ ਫਰਮਾਉਂਦੇ, ਐ ਸਿੱਧ ਲੋਕੋ, ਅਸੀਂ ਉਸ ਅਕਾਲ ਪੁਰਖ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਉਸ ਬਾਰੇ ਕਹਿਣਾ ਕੁਝ ਨਹੀਂ ਚਾਹੁੰਦੇ, ਕਿਉਂਕਿ ਕਹਿਣ ਮਾਤਰ ਨਾਲ ਉਸ ਦਾ ਕਥਨ ਕੀਤਾ ਹੀ ਨਹੀਂ ਜਾ ਸਕਦਾ। ਉਹ ਮਨ ਬਾਣੀ ਦੇ ਅਵਿਸ਼ੇ ਹੈ, ਪਰੇ ਹੈ। ਫਿਰ ਸਿੱਧ ਕਹਿਣ ਲੱਗੇ, ਤੁਸੀਂ ਆਪਣੇ ਗੁਰੂ ਅਕਾਲ ਪੁਰਖ ਬਾਰੇ ਕੁਝ ਨਹੀਂ ਦੱਸ ਸਕਦੇ, ਤਾਂ ਇਹ ਤਾਂ ਦੱਸੋ ਕਿ ਉਹਦੀ ਸਿੱਖਿਆ ਕੀ ਹੈ? ਤਾਂ ਹਜੂਰ ਪ੍ਰਭੂ ਦੇ ਸਨਮੁਖ ਫਰਮਾਉਂਦੇ ਆ, ਗੁਰਾ ਇਕ ਦੇਹ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹੇ ਸਤਿਗੁਰੂ ਅਕਾਲ ਪੁਰਖ, ਮੈਨੂੰ ਇੱਕ ਇਹੀ ਬੁਝਾਈ ਸਿੱਖਿਆ ਬਖਸ਼ਿਸ਼ ਕਰ ਕਿ ਸਭ ਜੀਵਾਂ ਦਾ ਦਾਤਾ ਜੋ ਇੱਕ ਅਕਾਲ ਪੁਰਖ ਹੈ, ਉਹ ਮੈਨੂੰ ਕਦੇ ਵੀ ਨਾ ਭੁੱਲੇ, ਕਿਉਂਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਦਾਤ ਬਖਸ਼ਿਸ਼ ਕਰ। ਐ ਸਿੱਧ ਲੋਕੋ, ਇਹ ਸਿੱਖਿਆ ਮੈਂ ਆਪਣੇ ਗੁਰੂ ਤੋਂ ਪ੍ਰਾਪਤ ਕੀਤੀ ਹੈ। ਸਿੱਧਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਫਿਰ ਬੇਨਤੀ ਕੀਤੀ, ਤੀਰਥਾਂ ਤੇ ਇਸ਼ਨਾਨ ਕਰਨ ਨਾਲ ਮੁਕਤੀ ਪ੍ਰਾਪਤੀ ਹੋ ਸਕਦੀ ਹੈ? ਤਾਂ ਹਜੂਰ ਫਰਮਾਉਂਦੇ ਆ, ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਇ ਕਰੀ। ਐ ਸਿੱਧ ਲੋਕੋ, ਤੀਰਥਾਂ ਤੇ ਜਾ ਕੇ ਮੈਂ ਤਾਂ ਨਹਾਵਾਂ ਜੇ ਉਸ ਅਕਾਲ ਪੁਰਖ ਦੇ ਮਨ ਵਿੱਚ ਭਾ ਜਾਵਾਂ। ਬਿਨਾਂ ਉਸ ਪ੍ਰਭੂ ਦੇ ਭਾਏ ਤੋਂ ਇਹ ਜੀਵ ਤੀਰਥਾਂ ਤੇ ਨਹਾ ਕੇ ਵੀ ਕੀ ਕਰੇਗਾ? ਭਾਵ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਇਸ ਦੇ ਨਾਲ ਤਨ ਹੀ ਪਵਿੱਤਰ ਹੁੰਦਾ, ਮਨ ਨਹੀਂ ਪਵਿੱਤਰ ਹੁੰਦਾ। ਬਲਕਿ ਕਈ ਪੁਰਸ਼ ਤਾਂ ਤੀਰਥਾਂ ਤੇ ਵੀ ਪਾਪ ਨਹੀਂ ਛੱਡ ਸਕਦੇ। ਪਾਤਸ਼ਾਹ ਫਰਮਾਉਂਦੇ ਨਾ ਵਾਰ ਸੂਹੀ ਦੀ ਵਿੱਚ ਪਹਿਲੇ ਪਾਤਸ਼ਾਹ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਾਤਿਆਂ ਦੋਏ ਭਾ ਚੜੀਅਸ ਹੋਰ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਤੀਰਥ ਇਸ਼ਨਾਨ ਅਤੇ ਹੋਰ ਜਪ ਤਪ ਆਦਿਕ ਸਾਧਨ ਕਰਕੇ ਬਹੁਤ ਕੁਝ ਪ੍ਰਾਪਤ ਕੀਤਾ ਜਾ ਸਕਦਾ ਹੈ, ਇਸ ਬਾਰੇ ਆਪ ਜੀ ਦਾ ਕੀ ਦ੍ਰਿਸ਼ਟੀਕੋਣ ਹੈ? ਤਾਂ ਹਜੂਰ ਫਰਮਾਉਂਦੇ, ਜੇਤੀ ਸਿਰਠ ਉਪਾਈ ਵੇਖਾ ਵਿਣ ਕਰਮਾ ਕੇ ਮਿਲੈ ਲਈ। ਐ ਸਿੱਧ ਲੋਕੋ, ਜਿੰਨੀ ਵੀ ਅਕਾਲ ਪੁਰਖ ਦੀ ਪੈਦਾ ਕੀਤੀ ਹੋਈ ਸਿਰਠ ਹੁੰਦਾ ਸ੍ਰਿਸ਼ਟੀ ਅਸੀਂ ਵੇਖ ਰਹੇ ਹਾਂ, ਉਸ ਵਿੱਚੋਂ ਬਿਨਾਂ ਕਰਮਾਂ ਭਾਗਾਂ ਤੋਂ ਕਿਸੇ ਵੀ ਜੀਵ ਨੂੰ ਕੋਈ ਚੀਜ਼ ਮਿਲੀ ਹੈ ਜਾਂ ਕਿਸੇ ਨੇ ਲਈ ਹੈ? ਭਾਵ ਐਸਾ ਕਦਾਚਿਤ ਵੀ ਨਹੀਂ ਹੋਇਆ। ਵਿਣ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਜਿੰਨਾ ਮਰਜ਼ੀ ਕੋਈ ਧਾ ਲਵੇ, ਦੌੜ ਲਵੇ, ਕਰਮਾਂ ਤੋਂ ਬਗੈਰ ਕੋਈ ਵਸਤੂ ਨਹੀਂ ਪ੍ਰਾਪਤ ਹੁੰਦੀ। ਸਿੱਧਾਂ ਨੇ ਕਿਹਾ, ਮਹਾਰਾਜ ਜੀ, ਮਾਨ ਸਰੋਵਰ ਇੱਕ ਅਜਿਹਾ ਤੀਰਥ ਹੈ ਜਿਸ ਵਿੱਚ ਹੀਰੇ ਰਤਨ ਜਵਾਹਰ ਆਦਿਕ ਭਰੇ ਹੋਏ ਹਨ। ਜੇਕਰ ਤੁਸੀਂ ਸਾਡੇ ਮੱਤ ਨੂੰ ਆਪਣਾ ਭਾਵ ਅਪਣਾ ਲਓ ਤਾਂ ਉਹ ਹੀਰੇ ਰਤਨ ਆਦਿਕ ਤੁਹਾਨੂੰ ਵੀ ਪ੍ਰਾਪਤ ਹੋ ਸਕਦੇ। ਤਾਂ ਹਜੂਰ ਫਰਮਾਉਂਦੇ ਆ, ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਐ ਸਿੱਧ ਲੋਕੋ, ਆਤਮ ਵਿਸ਼ੈਣੀ ਜਾਂ ਸ਼ੁੱਧ ਬੁੱਧੀ ਵਿੱਚ ਰਤਨ ਨਾਮ ਅਥਵਾ ਵੈਰਾਗ, ਜਵਾਹਰ ਦੈਵੀ ਗਿਆਨ ਅਤੇ ਮਾਣਕ ਸ਼ਰਵਣ ਮੰਨਣ ਆਦਿਕ ਇਹ ਸਾਰੇ ਅਮੋਲਕ ਪਦਾਰਥ ਲਬਾ ਲਬ ਭਰੇ ਹੋਏ, ਪਰ ਪ੍ਰਾਪਤ ਤਾਂ ਹੁੰਦੇ ਜੇ ਇੱਕ ਗੁਰੂ ਦੀ ਸਿੱਖਿਆ ਦੀਖਿਆ ਮੰਤਰ ਸੁਣ ਲਈਏ। ਉਹ ਸਿੱਖਿਆ ਕੀ ਹੈ? ਇਸ ਬਾਰੇ ਹਜੂਰ ਆਪਣੇ ਗੁਰੂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਆ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਸੋ ਖਾਸ ਖਿਆਲ ਰੱਖਣਾ, ਜਿਹੜਾ ਗੁਰਾ ਸ਼ਬਦ ਹੈ ਬਿੰਦੀ ਤੋਂ ਬਗੈਰ ਬੋਲਣਾ। ਬੜੇ ਥਾਈਂ ਦਾਸ ਸੰਥਿਆ ਦੀ ਸੇਵਾ ਮਿਲੀ, ਉੱਥੇ ਬੀਬੀਆਂ ਗੁਰਾਂ ਹੀ ਪੜ੍ਹੀ ਜਾਂਦੀਆਂ। ਗੁਰਾਂ ਹੁੰਦਾ ਬਹੁਵਾਚਕ, ਗੁਰਾਂ ਨਹੀਂ, ਇਹ ਗੁਰਾ ਹੈ। ਗੱਗੇ ਨੂੰ ਔਂਕੜ, ਰਾਰੇ ਨੂੰ ਕੰਨਾ, ਗੁਰਾ। ਬਿੰਦੀ ਨਹੀਂ ਲਾਉਣੀ, ਗੁਰਾਂ ਨਹੀਂ ਬੋਲਣਾ।
ਕਹਿੰਦੇ ਗੁਰਾ ਇੱਕ ਦੇਹ, ਹੇ ਸਤਿਗੁਰੂ ਜੀ, ਮੈਨੂੰ ਉਹ ਸਿੱਖਿਆ ਸੋਝੀ ਬਖਸ਼ਿਸ਼ ਕਰਕੇ ਸਭ ਜੀਵਾਂ ਦਾ ਦਾਤਾ ਇੱਕ ਅਕਾਲ ਪੁਰਖ ਹੈ, ਉਹ ਮੈਨੂੰ ਕਦੇ ਵੀ ਭੁੱਲ ਨਾ ਜਾਵੇ, ਉਸ ਦੀ ਯਾਦ ਹਰਦਮ ਮਨ ਵਿੱਚ ਆਉਂਦੀ ਰਹੇ। ਸਿੱਧਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇੱਕ ਹੋਰ ਪ੍ਰਸ਼ਨ ਕਰ ਦਿੱਤਾ, ਐ ਸਤਿਗੁਰੂ ਜੀ ਮਹਾਰਾਜ ਜੀ, ਜੇਕਰ ਤੁਸੀਂ ਸਾਡੇ ਯੋਗ ਮੱਤ ਨੂੰ ਧਾਰਨ ਕਰ ਲਓ ਤਾਂ ਇਸ ਨਾਲ ਤੁਹਾਡੀ ਸਰੀਰਕ ਉਮਰ ਬਹੁਤ ਲੰਬੇਰੀ ਹੋ ਸਕਦੀ, ਤੁਹਾਨੂੰ ਦੁਨੀਆ ਦੀ ਸ਼ੋਹਰਤ ਅਤੇ ਪ੍ਰਸਿੱਧੀ ਵੀ ਹਾਸਲ ਹੋ ਸਕਦੀ। ਤਾਂ ਹਜ਼ੂਰ ਫਰਮਾਉਂਦੇ ਆ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਐ ਸਿੱਧ ਲੋਕੋ, ਜੇਕਰ ਯੋਗ ਸਾਧਨ ਕਰਕੇ 4 ਯੁੱਗਾਂ ਜਿੰਨੀ ਲੰਮੇਰੀ ਉਮਰ ਵੀ ਹੋ ਜਾਵੇ ਅਤੇ ਇਸ ਤੋਂ ਵੀ ਵਧੀਕ ਹੋਰ ਦਸੂਣੀ 10 ਗੁਣਾ ਵੱਧ ਲੰਬੀ ਹੋ ਜਾਵੇ, ਕਹਿਣ ਤੋਂ ਭਾਵ ਕਰੋੜਾਂ ਵਰ੍ਹੇ ਦੀ ਵਡੇਰੀ ਉਮਰ ਹੋ ਜਾਵੇ। ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ। ਨਾਲ ਹੀ ਐਨੀ ਪ੍ਰਸਿੱਧੀ ਵੀ ਹਾਸਲ ਕਰ ਲਈਏ ਕਿ 9 ਖੰਡਾਂ ਵਾਲੀ ਸਾਰੀ ਧਰਤੀ ਤੇ ਆਪਣੀ ਸਾਧਨਾ ਦੁਆਰਾ ਜਾਣੇ ਜਾਈਏ ਅਤੇ ਦੁਨੀਆ ਦੇ ਲੋਕ ਐਨੇ ਪ੍ਰਭਾਵਿਤ ਹੋ ਜਾਣ ਕਿ ਉੱਠ ਕੇ ਨਾਲ ਹੀ ਤੁਰ ਪੈਣ ਸਾਡੇ, ਭਾਵ ਜਿੱਧਰ ਨੂੰ ਤੁਰੀਏ ਲੋਕ ਵਹੀਰਾਂ ਘੱਤ ਕੇ ਮਗਰ ਹੀ ਤੁਰ ਪੈਣ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਫਿਰ ਨਾਲ ਹੀ ਆਪਣਾ ਨਾਮ ਚੰਗਾ ਰਖਵਾ ਕੇ, ਭਾਵ ਸੰਤ ਮਹਾਤਮਾ ਤਪਸਵੀ ਸਿੱਧ ਪੁਰਖ ਬ੍ਰਹਮ ਗਿਆਨੀ ਅਖਵਾ ਕੇ ਸੰਸਾਰ ਵਿੱਚ ਸਾਹਮਣੇ ਜਸ ਅਤੇ ਪਿੱਠ ਪਿੱਛੇ ਕੀਰਤ ਸੋਭਾ ਪ੍ਰਾਪਤ ਕਰ ਲਵੇ। ਜੇ ਤਿਸ ਨਦਰ ਨ ਆਵਈ ਤਾ ਵਾਤ ਨ ਪੁੱਛੈ ਕੇ। ਪਰੰਤੂ ਹਜ਼ੂਰ ਫਰਮਾਉਂਦੇ ਹਨ, ਪੂਰਬੋਕਤ ਸਿੱਧੀ ਅਤੇ ਪ੍ਰਸਿੱਧੀ ਵਾਲਾ ਪੁਰਸ਼ ਜੇਕਰ ਉਸ ਅਕਾਲ ਪੁਰਖ ਦੀ ਦ੍ਰਿਸ਼ਟੀ ਵਿੱਚ ਨਹੀਂ ਆਉਂਦਾ, ਭਾਵ ਉਸ ਦੀ ਕਿਰਪਾ ਦਾ ਪਾਤਰ ਨਹੀਂ ਬਣਦਾ, ਤਾਂ ਰੱਬ ਦੀ ਦਰਗਾਹ ਵਿੱਚ ਉਸ ਦੀ ਕੋਈ ਗੱਲਬਾਤ ਵੀ ਨਹੀਂ ਪੁੱਛਦਾ। ਉਸ ਨਾਲ ਓਪਰਿਆਂ ਅਤੇ ਬੇਗਾਨਿਆਂ ਦੀ ਤਰ੍ਹਾਂ ਸਲੂਕ ਹੁੰਦਾ। ਪੂਜ ਲੱਗੈ ਪੀਰ ਆਖੀਐ ਸਭ ਮਿਲੈ ਸੰਸਾਰ, ਨਾਉ ਸਦਾਏ ਆਪਣਾ ਹੋਵੈ ਸਿੱਧ ਸੁਮਾਰ। ਜਾ ਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਹਜ਼ੂਰ ਫਰਮਾਉਂਦੇ ਹਨ, ਇਹੋ ਜਿਹੇ ਰਿੱਧੀ ਸਿੱਧੀ ਦੇ ਹੰਕਾਰ ਵਾਲੇ ਮਨੁੱਖ ਨੂੰ ਅਕਾਲ ਪੁਰਖ ਕੀੜਿਆਂ ਵਿੱਚ ਇੱਕ ਛੋਟਾ ਕੀੜਾ ਬਣਾ ਦਿੰਦਾ, ਜਿਸ ਦੀ ਕਰਨੀ ਨੂੰ ਦੇਖ ਕੇ ਹੋਰ ਦੋਸ਼ੀ ਪਾਪੀ ਜੀਵ ਵੀ ਉਸ 'ਤੇ ਦੋਸ਼ ਆਰੋਪਦੇ ਹਨ ਕਿ ਇਸ ਨਾਲੋਂ ਤਾਂ ਅਸੀਂ ਵੀ ਚੰਗੇ ਹਾਂ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਇਹੋ ਜਿਹੇ ਪਾਪੀ ਜੀਵਾਂ ਅਤੇ ਗੁਨਾਹਗਾਰਾਂ ਦਾ ਕਿਸੇ ਤਰ੍ਹਾਂ ਉਧਾਰ ਵੀ ਹੋ ਸਕਦਾ? ਤਾਂ ਹਜ਼ੂਰ ਫਰਮਾਉਂਦੇ ਆ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਉਹ ਪ੍ਰਭੂ ਨਿਰਗੁਣੀ ਜੀਵਾਂ ਤੇ ਵੀ ਗੁਣ ਪਰਉਪਕਾਰ ਕਰਦਾ, ਉਹਨਾਂ ਨੂੰ ਵੀ ਗੁਣਵੰਤਿਆਂ ਜਿਹੇ ਗੁਣ ਬਖਸ਼ਿਸ਼ ਕਰ ਦਿੰਦਾ, ਅਥਵਾ ਉਹ ਪ੍ਰਭੂ ਗੁਣਹੀਣਾਂ ਨੂੰ ਗੁਣਾਂ ਦੀ ਦਾਤ ਬਖਸ਼ਿਸ਼ ਕਰਦਾ ਹੈ ਅਤੇ ਗੁਣਾਂ ਵਾਲਿਆਂ ਨੂੰ ਗੁਣ ਗਿਆਨ ਬਖਸ਼ਿਸ਼ ਕਰ ਦਿੰਦਾ ਹੈ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਗੁਰੂ ਮਹਾਰਾਜ ਫਰਮਾਉਂਦੇ ਹਨ, ਐ ਸਿੱਧ ਲੋਕੋ, ਇਹ ਸਿਫਤ ਕਿ ਗੁਨਾਹਗਾਰਾਂ ਨੂੰ ਗੁਣ ਬਖਸ਼ਿਸ਼ ਕਰ ਦੇਵੇ ਅਕਾਲ ਪੁਰਖ ਵਿੱਚ ਹੀ ਹੈ। ਤੇਹਾ ਉਸ ਜਿਹਾ ਸਾਨੂੰ ਹੋਰ ਕੋਈ ਵੀ ਪੀਰ, ਪੈਗੰਬਰ, ਅਵਤਾਰ, ਔਲੀਆ ਜਾਂ ਰਹਿਬਰ ਨਹੀਂ ਨਜ਼ਰ ਆਉਂਦਾ ਜਿਹੜਾ ਉਸ ਪਾਪੀ ਬੰਦੇ ਤੇ ਗੁਣ ਪਰਉਪਕਾਰ ਕਰ ਸਕਦਾ ਹੋਵੇ। ਭਾਵ ਗੁਨਾਹਗਾਰ ਅਤੇ ਪਾਪੀ ਜੀਵਾਂ ਨੂੰ ਅਕਾਲ ਪੁਰਖ ਹੀ ਮੁਕਤ ਕਰ ਸਕਦਾ ਹੈ ਤੇ ਕਰਦਾ ਹੈ, ਹੋਰ ਕੋਈ ਨਹੀਂ ਕਰ ਸਕਦਾ। ਸਿੱਧਾਂ ਨੇ ਗੁਰੂ ਮਹਾਰਾਜ ਦੇ ਫਿਰ ਚਰਨਾਂ ਵਿੱਚ ਬੇਨਤੀ ਕੀਤੀ, ਉਸ ਅਕਾਲ ਪੁਰਖ ਦੀ ਪ੍ਰਾਪਤੀ ਲਈ ਗੁਰਮਤਿ ਦੇ ਕਿਹੜੇ ਸਾਧਨ ਹਨ? ਤਾਂ ਹਜੂਰ ਫਰਮਾਉਂਦੇ ਆ, ਐ ਸਿੱਧ ਲੋਕੋ, ਸਭ ਤੋਂ ਪਹਿਲਾਂ ਪ੍ਰਭੂ ਪ੍ਰਾਪਤੀ ਦਾ ਸਾਧਨ ਸਰਵਣ ਸੁਣਨਾ ਹੈ। ਸਰਵਣ ਤੋਂ ਮੁਰਾਦ ਗੁਰੂ ਦੇ ਮੁਖ ਤੋਂ ਪ੍ਰਭੂ ਦਾ ਨਾਮ ਅਥਵਾ ਦੀਖਿਆ ਮੰਤਰ ਸ਼ਰਧਾ ਅਤੇ ਵਿਸ਼ਵਾਸ ਨਾਲ ਸਰਵਣ ਕਰਨਾ। ਇਸ ਦਾ ਮਹਾਤਮ ਅੱਗੇ ਚਾਰ ਪੌੜੀਆਂ ਵਿੱਚ ਉਚਾਰਨ ਕਰਦੇ ਹਨ। ਸੁਣਿਐ ਸਿੱਧ ਪੀਰ ਸੁਰਨਾਥ। ਐ ਸਿੱਧ ਲੋਕੋ, ਗੁਰੂ ਦੇ ਮੁਖ ਤੋਂ ਦੀਖਿਆ ਮੰਤਰ ਗੁਰਮਤਿ ਨਾਮ ਸਰਵਣ ਕਰਨ ਨਾਲ ਸਿੱਧ ਜੋਗੀਆਂ ਦੇ ਵਡਕੇ, ਪੀਰ ਮੁਸਲਮਾਨਾਂ ਦੇ ਸ਼ਕਤੀ ਵਾਲੇ ਲੋਕ ਅਤੇ ਨਾਥ ਸਿੱਧਾਂ ਵਿੱਚ ਵੱਡੀ ਸ਼ਕਤੀ ਤੇ ਭਗਤੀ ਰੱਖਣ ਵਾਲੇ ਸਾਰੇ ਲੋਕਾਂ ਦੀ ਸ਼ਕਤੀ, ਭਗਤੀ, ਸਰਬਗਤਾ ਅਤੇ ਪਦਵੀ ਪ੍ਰਾਪਤ ਹੋ ਜਾਂਦੀ ਹੈ। ਸੁਣਿਐ ਧਰਤ ਧਵਲ ਆਕਾਸ। ਗੁਰੂ ਦੇ ਮੁਖ ਤੋਂ ਗੁਰਮਤਿ ਨਾਮ ਸੁਣਨ ਨਾਲ ਧਰਤੀ ਤੇ ਧਵਲ ਧਰਤੀ ਦਾ ਆਸਰਾ, ਪਤਾਲ ਅਤੇ ਆਕਾਸ਼ ਉੱਪਰਲੇ ਲੋਕਾਂ ਦਾ ਧਿਆਨ ਹਾਸਲ ਹੋ ਜਾਂਦਾ ਕਿ ਇਹ ਨਾਮ ਦੇ ਆਸਰੇ ਹੀ ਖਲੋਤੇ ਹਨ, ਜਾਂ ਇਹਨਾਂ ਵਿੱਚ ਜਾਣ ਦੀ ਗਮਤਾ ਹਾਸਲ ਹੋ ਜਾਂਦੀ। ਸੁਣਿਐ ਦੀਪ ਲੋਅ ਪਾਤਾਲ। ਹਜੂਰ ਫਰਮਾਉਂਦੇ ਹਨ, ਗੁਰੂ ਦੇ ਮੁਖੋਂ ਗੁਰਮਤਿ ਨਾਮ ਸੁਣਨ ਨਾਲ ਸੱਤ ਦੀਪ, 14 ਲੋਕ ਅਤੇ ਸੱਤ ਪਤਾਲੇ ਸਾਰੇ ਪ੍ਰਭੂ ਸ਼ਕਤੀ ਦੇ ਆਸਰੇ ਖੜੇ ਹਨ, ਇਹ ਗਿਆਨ ਹਾਸਲ ਹੋ ਜਾਂਦਾ ਹੈ। ਸੁਣਿਐ ਪੋਹਿ ਨ ਸਕੈ ਕਾਲ। ਐ ਸਿੱਧ ਲੋਕੋ, ਗੁਰੂ ਦੇ ਮੁਖ ਤੋਂ ਗੁਰਮਤਿ ਨਾਮ ਸੁਣਨ ਵਾਲੇ ਨੂੰ ਕਾਲ ਨਹੀਂ ਪੋ ਸਕਦਾ। ਅਫਰਿਓ ਜਮ ਮਾਰਿਆ ਨ ਜਾਈ, ਗੁਰ ਕੈ ਸਬਦੇ ਨੇੜ ਨ ਆਈ। ਸ਼ਬਦ ਸੁਣੇ ਤਾਂ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਵੇਪਰਵਾਹਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਗੁਰੂ ਜੀ ਫਰਮਾਉਂਦੇ ਹਨ, ਐ ਸਿੱਧ ਲੋਕੋ, ਗੁਰਮਤਿ ਨਾਮ ਸੁਣਨ ਨਾਲ ਦੁੱਖਾਂ ਤੇ ਪਾਪਾਂ ਦਾ ਵੀ ਖਾਤਮਾ ਹੋ ਜਾਂਦਾ। ਨਾਮ ਜਪਣ ਵਾਲੇ ਭਗਤਾਂ ਦੇ ਮਨ ਵਿੱਚ ਹਮੇਸ਼ਾ ਖੁਸ਼ੀ ਅਤੇ ਖੇੜਾ ਬਣਿਆ ਰਹਿੰਦਾ ਤੇ ਖੇੜਾ ਭਰ ਜਾਂਦਾ। ਦੂਜੀ ਪੌੜੀ ਵਿੱਚ ਵੀ ਸਤਿਗੁਰੂ ਜੀ ਸਰਵਣ ਦਾ ਹੀ ਮਹਾਤਮ ਪ੍ਰਗਟਾਉਂਦੇ ਆ। ਸੁਣਿਐ ਈਸਰ ਬਰਮਾ ਇੰਦ। ਐ ਸਿੱਧ ਲੋਕੋ, ਗੁਰਮਤਿ ਨਾਮ ਨੂੰ ਸੁਣਨ ਨਾਲ ਈਸਰ, ਸ਼ਿਵਜੀ, ਬ੍ਰਹਮਾ, ਦੇਵਤਿਆਂ ਦਾ ਪਾਤਸ਼ਾਹ ਇੰਦ, ਇੰਦਰ ਦੀ ਸ਼ਕਤੀ, ਸਰਬਗਤਾ ਤੇ ਪਦਵੀ ਪ੍ਰਾਪਤ ਹੋ ਜਾਂਦੀ। ਸੁਣਿਐ ਮੁਖ ਸਾਲਾਹਣ ਮੰਦ। ਸੋ ਸੁਣਿਐ ਮੁਖ ਸਲਾਹਣ ਨਹੀਂ ਪੜ੍ਹ ਜਾਣਾ, ਸਾਲਾਹਣ। ਕਹਿੰਦੇ ਗੁਰਮਤਿ ਨਾਮ ਸੁਣਨ ਨਾਲ ਮੰਦ ਹੁੰਦਾ ਨੀਚ ਪੁਰਸ਼ ਵੀ ਆਪਣੇ ਮੁਖ ਤੋਂ ਪ੍ਰਭੂ ਦੀ ਸਾਲਾਹਣ ਸਿਫਤ ਸਲਾਹ ਕਰਨ ਲੱਗ ਜਾਂਦੇ। ਗੁਰੂ ਦੇ ਮੁਖ ਤੋਂ ਨਾਮ ਸੁਣ ਕੇ ਜਪਣ ਵਾਲਾ ਪੁਰਸ਼ ਮੁਖ ਤੋਂ ਸਾਲਾਹਣ ਮੰਦ ਸਿਫਤ ਕਰਨ ਦੇ ਯੋਗ ਹੋ ਜਾਂਦਾ, ਸਲਾਹੁਣ ਮੰਦ ਬਣ ਜਾਂਦਾ। ਸੁਣਿਐ ਜੋਗ ਜੁਗਤ ਤਨ ਭੇਦ। ਗੁਰੂ ਦੇ ਮੁਖ ਤੋਂ ਗੁਰਮਤਿ ਨਾਮ ਸੁਣਨ ਨਾਲ ਜੋਗ ਜੁਗਤ ਸਹਿਜ ਜੋਗ ਦੀ ਜੁਗਤੀ ਅਤੇ ਤਨ ਭੇਦ ਸਰੀਰ ਵਿਚਲੇ ਗੁੱਝੇ ਪਦਾਰਥਾਂ ਦਾ ਭੇਦ ਵੀ ਪ੍ਰਾਪਤ ਹੋ ਜਾਂਦਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸੁਣਿਐ ਸਾਸਤ ਸਿਮਰਤ ਵੇਦ। ਗੁਰੂ ਦੇ ਮੁਖ ਤੋਂ ਨਾਮ ਸੁਣਨ ਨਾਲ ਖੜ ਸ਼ਾਸਤਰ, 27 ਸਿਮਰਤੀਆਂ, 4 ਵੇਦਾਂ ਦਾ ਅਸਲ ਭਾਵ ਪਤਾ ਲੱਗ ਜਾਂਦਾ ਕਿ ਨਾਮ ਤੋਂ ਬਿਨਾਂ ਸਭ ਗੱਲਾਂ ਝੂਠ ਅਤੇ ਥੋਥੀਆਂ ਵਾਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਚੀਆਂ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਗੁਰਮਤਿ ਨਾਮ ਸੁਣਨ ਨਾਲ ਦੁੱਖਾਂ ਦਾ ਕਾਰਨ ਪਾਪਾਂ ਦਾ ਨਾਸ਼ ਹੋ ਜਾਂਦਾ ਹੈ ਅਤੇ ਭਗਤਾ ਨਾਮ ਜਪਣ ਵਾਲਿਆਂ ਨੂੰ ਸਦਾ ਹੀ ਖੁਸ਼ੀ ਤੇ ਖੇੜਾ ਪ੍ਰਾਪਤ ਹੋ ਜਾਂਦਾ ਹੈ। ਸੁਣਿਐ ਸਤ ਸੰਤੋਖ ਗਿਆਨ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਗੁਰੂ ਦੇ ਮੁਖ ਤੋਂ ਗੁਰਮਤਿ ਨਾਮ ਸੁਣਨ ਨਾਲ ਸਤ ਸੰਤੋਖ ਅਤੇ ਦੈਵੀ ਗਿਆਨ ਪ੍ਰਾਪਤ ਹੋ ਜਾਂਦਾ। ਸਤ ਸੰਤੋਖ ਇਖਲਾਕੀ ਗੁਣ ਹਨ ਅਤੇ ਗਿਆਨ ਅਧਿਆਤਮਿਕ ਗੁਣ ਹੈ। ਸੁਣਿਐ ਅੱਠ ਸੱਠ ਕਾ ਇਸਨਾਨ। ਗੁਰੂ ਦੇ ਮੁਖ ਤੋਂ ਨਾਮ ਸੁਣਨ ਨਾਲ ਮੁਖ 68 ਤੀਰਥਾਂ ਦਾ ਇਸ਼ਨਾਨ ਹੋ ਜਾਂਦਾ। ਭਾਵ ਗੁਰੂ ਤੇ ਨਾਮ ਵੱਡੇ ਤੀਰਥ ਹਨ, ਜਿਨ੍ਹਾਂ ਵਿੱਚ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਸ਼ਨਾਨ ਕਰਨ ਨਾਲ ਮਨ ਬਾਣੀ ਸਰੀਰ ਦੀ ਮਲ ਵਿਖੇਪ ਅਵਰਨ ਰੂਪ ਮੈਲ ਲਹਿ ਜਾਂਦੀ ਹੈ। ਸੁਣਿਐ ਪੜ ਪੜ ਪਾਵਹਿ ਮਾਨ।
ਗੁਰੂ ਦੇ ਮੁਖ ਤੋਂ ਨਾਮ ਸੁਣਨ ਨਾਲ ਅਤੇ ਫਿਰ ਨਾਮ ਦੀ ਪੜ੍ਹਾਈ ਜਪ ਸਿਮਰਨ ਪੜ੍ਹ ਪੜ੍ਹ ਕੇ ਨਾਮ ਦੇ ਜਾਪਕ ਦੀਨ ਦੁਨੀਆ ਵਿੱਚ ਮਾਨ ਸਨਮਾਨ ਪ੍ਰਾਪਤ ਕਰਦੇ ਹਨ। ਰੇ ਰੇ ਦਰਗਹਿ ਕਹਿ ਨਾ ਕੋਊ ਆਓ ਬੈਠ ਆਦਰ ਸੁਭ ਦੇਉ ਹੁੰਦੀ ਹੈ। ਸੁਣਿਐ ਲਾਗੈ ਸਹਿਜ ਧਿਆਨ। ਗੁਰੂ ਦੇ ਮੁਖ ਤੋਂ ਗੁਰਮਤਿ ਨਾਮ ਸੁਣਨ ਨਾਲ ਸਹਿਜ ਆਤਮਿਕ ਅਵਸਥਾ ਵਿੱਚ ਧਿਆਨ ਲੱਗ ਜਾਂਦਾ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਹਜੂਰ ਫਰਮਾਉਂਦੇ, ਐ ਸਿੱਧ ਲੋਕੋ, ਗੁਰਮਤਿ ਨਾਮ ਸੁਣਨ ਨਾਲ ਦੁੱਖਾਂ ਦਾ ਕਾਰਨ ਪਾਪਾਂ ਦਾ ਨਾਸ ਹੋ ਜਾਂਦਾ ਅਤੇ ਭਗਤਾ ਨਾਮ ਜਪਣ ਵਾਲਿਆਂ ਨੂੰ ਸਦਾ ਹੀ ਖੁਸ਼ੀ ਤੇ ਖੇੜਾ ਪ੍ਰਾਪਤ ਹੋ ਜਾਂਦਾ। ਇਸ ਚੌਥੀ ਪੌੜੀ ਵਿੱਚ ਵੀ ਸਤਿਗੁਰੂ ਜੀ ਸਰਵਣ ਦਾ ਹੀ ਫਲ ਨਿਰੂਪਣ ਕਰ ਰਹੇ ਆ। ਸੁਣਿਐ ਸਰਾ ਗੁਣਾ ਕੇ ਗਾਹ। ਐ ਸਿੱਧ ਲੋਕੋ, ਗੁਰੂ ਦੀ ਦੀਖਿਆ ਅਥਵਾ ਗੁਰਮਤਿ ਨਾਮ ਸੁਣਨ ਵਾਲੇ ਸਰਾ ਹੁੰਦਾ ਸ੍ਰੇਸ਼ਟ ਅਥਵਾ ਸੰਪੂਰਨ ਗੁਣਾਂ ਦੇ ਗਾਹ ਡੂੰਘੇ ਸਮੁੰਦਰ ਬਣ ਜਾਂਦੇ। ਸੁਣਿਐ ਸੇਖ ਪੀਰ ਪਾਤਸ਼ਾਹ। ਗੁਰਮਤਿ ਨਾਮ ਸੁਣਨ ਨਾਲ ਸੇਖ ਹੁੰਦਾ ਬਿਰਧ ਜਾਤੀ ਵਾਲੇ ਮੁਸਲਮਾਨਾਂ ਦੇ ਵਡਕੇ, ਪੀਰ ਕਰਾਮਾਤੀ ਅਤੇ ਪਾਤਸ਼ਾਹਾਂ ਦੇ ਰੁਤਬੇ ਅਥਵਾ ਉਹਨਾਂ ਦੀ ਸ਼ਕਤੀ ਸਰਬਗਤਾ ਪਦਵੀ ਪ੍ਰਾਪਤ ਹੋ ਜਾਂਦੀ ਨਾਮ ਸੁਣਨ ਨਾਲ। ਸੁਣਿਐ ਅੰਧੇ ਪਾਵਹਿ ਰਾਹ। ਗੁਰੂ ਦੇ ਮੁਖ ਤੋਂ ਗੁਰ ਦੀਖਿਆ ਸੁਣਨ ਨਾਲ ਮਾਨਸਿਕ ਤੌਰ ਤੇ ਅੰਧੇ ਅਗਿਆਨੀ ਪੁਰਸ਼ ਵੀ ਪ੍ਰਭੂ ਪ੍ਰਾਪਤੀ ਦਾ ਰਾਹ ਮਾਰਗ ਗਿਆਨ ਪ੍ਰਾਪਤ ਕਰ ਲੈਂਦੇ ਹਨ। ਸੁਣਿਐ ਹਾਥ ਹੋਵੈ ਅਸਗਾਹ। ਗੁਰੂ ਦੇ ਮੁਖ ਤੋਂ ਗੁਰ ਉਪਦੇਸ਼ ਸਰਵਣ ਕਰਕੇ ਅਸਗਾਹ ਸਮੁੰਦਰ ਵਾਂਗ ਗਹਿਰ ਗੰਭੀਰ ਪ੍ਰਭੂ ਦੀ ਹਾਥ ਥਾਹ ਪ੍ਰਾਪਤ ਹੋ ਜਾਂਦੀ, ਭਾਵ ਉਸ ਦਾ ਡੂੰਘਾ ਗਿਆਨ ਪ੍ਰਾਪਤ ਹੋ ਜਾਂਦਾ ਹੈ ਅਥਵਾ ਸੰਸਾਰ ਸਮੁੰਦਰ ਦੀ ਵੀ ਹਾਥ ਪ੍ਰਾਪਤ ਹੋ ਜਾਂਦੀ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਗੁਰਮਤਿ ਨਾਮ ਸੁਣਨ ਨਾਲ ਦੁੱਖਾਂ ਦਾ ਨਾਸ਼, ਦੁੱਖਾਂ ਦਾ ਜਿਹੜਾ ਕਾਰਨ ਪਾਪਾਂ ਦਾ ਨਾਸ ਹੋ ਜਾਂਦਾ ਅਤੇ ਭਗਤਾ ਨਾਮ ਜਪਣ ਵਾਲਿਆਂ ਨੂੰ ਸਦਾ ਦੀ ਖੁਸ਼ੀ ਤੇ ਖੇੜਾ ਪ੍ਰਾਪਤ ਹੋ ਜਾਂਦਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।